ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ ਜੀ, ਕੱਟ ਪੀਸਾਂ ਦੇ ਉੱਪਰ ਹੋਏਗੀ, ਜਿਹੜੇ ਕਿ ਪਾਰਟੀ ਵੀਅਰ ਕੱਟ ਪੀਸ ਰਹਿਣ ਵਾਲੇ ਹੋਣਗੇ। ਕਾਫੀ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ। ਔਰ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦਾ ਪਹਿਲਾ ਜੋ ਤੁਹਾਨੂੰ ਸੂਟ ਮਿਲੇਗਾ ਜੀ, ਕੰਪਲੀਟ ਸੂਟ ਹੋਏਗਾ ਜੀ, ਵਿਦ ਦੁਪੱਟਾ ਹੋਏਗਾ। ਕੱਟ ਪੀਸਾਂ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਇਹ ਸੂਟ ਮਿਲੇਗਾ, ਪਿਓਰ ਕਰੇਪ ਦਾ ਹੋਏਗਾ, ਕਲਰ ਹੋਏਗਾ ਜੀ ਰਸਟ, ਰਸਟ ਕਲਰ ਤੁਹਾਨੂੰ ਮਿਲੇਗਾ ਜੀ। 3 ਮੀਟਰ ਦੀ ਸ਼ਰਟ ਤੁਹਾਨੂੰ ਮਿਲਣੀ ਹੈ। ਸ਼ਰਟ ਦੇ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ। ਪਿਓਰ ਕਰੇਪ ਦਾ ਸਟੱਫ ਹੋਏਗਾ ਜੀ, ਪਿਓਰ ਕਰੇਪ ਦਾ ਤੁਹਾਨੂੰ ਸਟੱਫ ਮਿਲਣਾ ਜੀ, light weight and soft. Colour ਹੋਏਗਾ ਜੀ ਰਸਟ, ਰਸਟ ਕਲਰ ਤੁਹਾਨੂੰ ਮਿਲੇਗਾ। ਬ੍ਰਾਂਡ ਰਹੇਗਾ ਆਰਟੈਕਸ ਜੀ, ਬ੍ਰਾਂਡ ਹੋਏਗਾ ਆਰਟੈਕਸ। ਸੇਮ ਐਜ਼ ਤੁਹਾਨੂੰ ਮਿਲੇਗੀ ਬੈਕ ਔਰ ਬਾਜੂ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ, ਇਹ ਵਾਲੀ ਮਿਲੇਗੀ ਤੁਹਾਨੂੰ ਬੈਕ, ਸੇਮ ਕਲਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ back, same sorry base colour ਦੀ ਹੀ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। 3 ਮੀਟਰ ਦੀ ਸ਼ਰਟ ਹੋਏਗੀ ਜੀ, 3 ਮੀਟਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ। ਇਹ ਵਾਲਾ ਜੋ ਮਿਲੇਗਾ ਤੁਹਾਨੂੰ ਕੰਪਲੀਟ ਸੂਟ ਹੋਏਗਾ ਜੀ 1250 ਰੁਪਏ ਦੇ ਵਿੱਚ ਜੀ। ਇਹ ਹੋਏਗਾ ਕੰਪਲੀਟ ਸੂਟ 1250 ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ ਜੀ। ਜੇਕਰ ਨਾਲ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਦੁਪੱਟਾ ਵੀ ਲੈ ਸਕਦੇ ਹੋ। ਦੁਪੱਟਾ ਜਿਹੜਾ ਹੋਏਗਾ ਜੀ ਉਹ ਕੱਟ ਪੀਸਾਂ ਦੇ ਵਿੱਚ ਹੋਏਗਾ, 300 ਰੁਪਏ ਦਾ ਦੁਪੱਟਾ ਹੋਏਗਾ ਜੀ। ਲਓ ਜੀ, ਡਿਜੀਟਲ ਪ੍ਰਿੰਟ ਦਾ ਹੀ ਨਾਲ ਤੁਹਾਨੂੰ ਚਿਨੌਨ ਦਾ ਹੀ ਜਿਹੜਾ ਹੈਗਾ ਉਹ ਤੁਹਾਨੂੰ ਦੁਪੱਟਾ ਮਿਲਣਾ ਜੀ। ਇਹ ਦੁਪੱਟਾ ਜਿਹੜਾ ਹੈਗਾ ਆ, ਇਹ 250 ਰੁਪਏ ਦਾ ਦੁਪੱਟਾ ਹੋਏਗਾ, ਕਿਉਂਕਿ ਇਹਦੀ ਕੰਨੀ ਹੈ ਜਿਹੜੀ ਥੋੜੀ ਜਿਹੀ ਫਟੀ ਹੋਈ ਹੈ ਜੀ। ਕੰਨੀ ਚੈੱਕ ਕਰਾ ਦਈਏ ਜੀ। ਐਦਾਂ ਜਿਹੜੀ ਇਹਦੀ ਕੰਨੀ ਹੈ ਉਹ ਹਲਕੀ ਜਿਹੀ ਐਦਾਂ ਫਟੀ ਹੋਈ ਹੈ ਜੀ, ਤਾਂ ਕਰਕੇ ਜਿਹੜਾ ਇਹ ਦੁਪੱਟਾ ਹੈਗਾ 250 ਰੁਪਏ ਦੇ ਵਿੱਚ ਮਿਲੇਗਾ ਜੀ, ਕੰਨੀ ਫਟੀ ਹੋਣ ਕਰਕੇ। ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਜੇਕਰ ਸਕਿਪ ਕਰਨਾ ਚਾਹੁੰਦੇ ਹੋ ਤੁਸੀਂ ਸਕਿਪ ਵੀ ਕਰ ਸਕਦੇ ਹੋ। ਸੇਮ ਕਲਰ ਦਾ ਨਾਲ ਤੁਹਾਨੂੰ ਕੱਟ ਪੀਸਾਂ ਦੇ ਵਿੱਚ ਦੁਪੱਟਾ ਜਿਹੜਾ ਹੈਗਾ ਉਹ ਮਿਲ ਜਾਏਗਾ ਜੀ। ਸੇਮ ਜਿਹੜਾ ਹੈਗਾ ਨਾਲ ਤੁਹਾਨੂੰ ਦੁਪੱਟਾ ਮਿਲ ਜਾਏਗਾ ਜੀ। 250 ਰੁਪਏ ਦਾ ਦੁਪੱਟਾ ਹੋਏਗਾ, 1250 ਰੁਪਏ ਦਾ ਸੂਟ ਹੋਏਗਾ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਆ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਕਾਫੀ ਪਿਆਰਾ ਪੀਸ ਹੈਗਾ ਜੀ, ਕਲਰ ਵੀ ਕਾਫੀ ਜ਼ਿਆਦਾ ਪਿਆਰਾ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਕਾਫੀ ਪਿਆਰਾ ਪੀਸ ਹੋਏਗਾ ਜੀ। ਇਹ ਵੀ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਮਿਲੇਗਾ ਜੀ। ਇਹ ਵਾਲਾ ਵੀ ਤੁਹਾਨੂੰ ਕੰਪਲੀਟ ਸੂਟ ਮਿਲਣਾ ਜੀ। ਕਲਰ ਹੋਏਗਾ ਜੀ ਕਾਫੀ ਪਿਆਰਾ ਗ੍ਰੀਨ ਕਲਰ ਹੋਏਗਾ, ਡਾਰਕ ਗ੍ਰੀਨ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲਣਾ ਜੀ। ਡਿਜੀਟਲ ਪ੍ਰਿੰਟ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਫਰੰਟ ਦੇ ਉੱਪਰ ਤੁਹਾਨੂੰ ਛੋਟੀ ਬੂਟੀ ਮਿਲਣੀ ਹੈ ਜੀ। ਸਟੱਫ ਹੋਏਗਾ ਪਿਓਰ ਕਰੇਪ ਦਾ, ਬ੍ਰਾਂਡ ਰਹੇਗਾ ਜੀ ਆਰਟੈਕਸ। ਸੇਮ ਐਜ਼ ਇਹ ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ ਜੀ।
ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਇਹ ਵਾਲੀ ਤੁਹਾਨੂੰ ਮਿਲਣੀ ਹੈ ਜੀ ਬੈਕ। ਡਿਜੀਟਲ ਪ੍ਰਿੰਟ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬੈਕ ਔਰ 3 ਮੀਟਰ ਦੀ ਸ਼ਰਟ ਹੋਏਗੀ ਜੀ। 3 ਮੀਟਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ ਜੀ। 3 ਮੀਟਰ ਦੀ ਬਾਟਮ ਹੋਏਗੀ ਜੀ, 3 ਮੀਟਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਸ਼ਰਟ। ਇਹ ਹੈਗਾ ਕੰਪਲੀਟ ਸੂਟ ਜੀ। ਕਲਰ ਦਾ ਕਾਫੀ ਡਿਫਰੈਂਸ ਲੱਗ ਰਿਹਾ ਜੀ ਵੀਡੀਓ ਦੇ ਵਿੱਚ। ਹੈ ਕਲਰ ਸੇਮ ਹੈ ਜੀ, ਐਗਜ਼ੈਕਟ ਸ਼ੇਡ ਹੈ ਜੀ, ਐਗਜ਼ੈਕਟ ਸ਼ੇਡ ਆ, ਬਟ ਕਲਰ ਦਾ ਜਿਹੜਾ ਹੈਗਾ ਉਹ ਡਿਫਰੈਂਸ ਆ ਰਿਹਾ ਜੀ ਵੀਡੀਓ ਦੇ ਵਿੱਚ। ਇਹ ਜਿਹੜਾ ਕੰਪਲੀਟ ਸੂਟ ਹੋਏਗਾ ਜੀ, ਇਹ ਹੋਏਗਾ 1250 ਰੁਪਏ ਦੇ ਵਿੱਚ। ਸੇਮ ਕਲਰ ਹੈ ਜੀ, ਵੀਡੀਓ ਦੇ ਵਿੱਚ ਹੀ ਡਿਫਰੈਂਸ ਆ ਰਿਹਾ ਜੀ ਇਸ ਕਲਰ ਦਾ। ਸੇਮ ਕਲਰ ਹੈ ਜੀ, 1250 ਰੁਪਏ ਦਾ ਤੁਹਾਨੂੰ ਕੰਪਲੀਟ ਸੂਟ ਹੈ ਜਿਹੜਾ ਇਹ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਔਰਗੈਂਜ਼ਾ ਦੀ ਟਾਈ ਡਾਈ ਦੀ ਸ਼ਰਟ ਤੁਹਾਨੂੰ ਮਿਲਣੀ ਹੈ ਜੀ। ਡਿਜ਼ਾਈਨਰ ਸ਼ਰਟ ਹੋਏਗੀ, ਬ੍ਰਾਂਡ ਰਹੇਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਰਹੇਗਾ। 3 ਮੀਟਰ ਦੀ ਸ਼ਰਟ ਰਹਿਣ ਵਾਲੀ ਹੈ ਵਿਸਕੋਸ ਔਰਗੈਂਜ਼ਾ ਦੀ ਜੀ। ਵਿਸਕੋਸ ਔਰਗੈਂਜ਼ਾ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਡਿਜੀਟਲ ਪ੍ਰਿੰਟ ਦੀ ਜਿਹੜੀ ਹੈਗੀ ਤੁਹਾਨੂੰ ਸ਼ਰਟ ਮਿਲਣੀ ਹੈ, ਟਾਈ ਡਾਈ ਲੁੱਕ ਦੀ ਹੋਏਗੀ, ਵਿਸਕੋਸ ਔਰਗੈਂਜ਼ਾ ਦੀ ਜੀ। 600 ਰੁਪਏ ਦਾ ਤੁਹਾਨੂੰ ਸ਼ਰਟ ਪੀਸ ਮਿਲੇਗਾ ਜੀ। 3 ਮੀਟਰ ਦੀ ਸ਼ਰਟ ਹੋਏਗੀ ਜੀ। ਸੇਮ ਐਜ਼ ਇਹ ਤੁਹਾਨੂੰ ਬਾਜੂ ਮਿਲਣੀ ਹੈ ਜੀ, ਸੇਮ ਐਜ਼ ਹੀ ਬੈਕ ਹੋਏਗੀ ਜੀ। ਟਾਈ ਡਾਈ ਲੁੱਕ ਦੀ ਹੋਏਗੀ। ਨਾਲ ਤੁਹਾਨੂੰ ਮਿਲਣੀ ਹੈ ਆਫ ਵਾਈਟ ਕਰੇਪ the bottom ਜੀ। ਆਫ ਵਾਈਟ ਨਾਲ ਤੁਹਾਨੂੰ ਮਿਲਣੀ ਹੈ ਕਰੇਪ ਦੀ ਬਾਟਮ ਜੀ। ਸੇਮ ਕਲਰ ਹੋਏਗਾ, ਸੇਮ ਕਲਰ ਹੋਏਗਾ ਜੀ। ਆਫ ਵਾਈਟ ਕਰੇਪ ਦੀ ਬਾਟਮ ਮਿਲਣੀ ਹੈ। ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੋਏਗੀ ਜੀ। 600 ਰੁਪਏ ਦੀ ਸ਼ਰਟ ਹੋਏਗੀ, 400 ਰੁਪਏ ਦੀ ਬਾਟਮ ਹੋਏਗੀ ਜੀ। 600 ਰੁਪਏ ਦੀ ਸ਼ਰਟ ਹੋਏਗੀ, 400 ਰੁਪਏ ਦੀ ਬਾਟਮ ਹੋਏਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਕਾਫੀ ਪਿਆਰਾ ਪੀਸ ਹੈ ਜਿਹੜਾ ਇਹ ਰੈਡੀ ਹੋਏਗਾ। ਇਹ ਤੁਹਾਨੂੰ ਥੋੜਾ ਜਿਹਾ ਲਾਈਟ ਡਾਰਕ ਤਾਂ ਲੱਗ ਰਿਹਾ ਕਿਉਂਕਿ ਇਹਦੇ ਨੀਚੇ ਲਾਈਨਿੰਗ ਲੱਗੇਗੀ ਨਾ, ਲਾਈਨਿੰਗ ਲੱਗਣ ਤੋਂ ਬਾਅਦ ਸੇਮ ਕਲਰ ਆਏਗਾ ਜੀ। ਬਾਟਮ ਵਾਲਾ ਸੇਮ ਕਲਰ ਹੈ ਜੀ ਇਹ। ਨੈਕਸਟ ਤੁਹਾਨੂੰ ਮਿਲੇਗਾ ਜੀ ਜੈਡ ਬਲੈਕ। ਜੈਡ ਬਲੈਕ ਕਲਰ ਦੀ ਕਾਫੀ ਡਿਮਾਂਡ ਸੀ ਤੇ ਕਾਫੀ ਮੈਸੇਜ ਵੀ ਆਏ ਸੀਗੇ ਕਿ ਸਾਨੂੰ ਬਲੈਕ ਕਲਰ ਦਾ 1000 ਰੁਪਏ ਵਾਲਾ ਜਿਹੜਾ ਹੈਗਾ ਸੂਟ ਉਹ ਦਿਓ ਜੀ ਪਿਓਰ ਕਰੇਪ ਦਾ। ਇਹ ਵਾਲਾ ਜਿਹੜਾ ਹੈਗਾ ਤੁਹਾਨੂੰ ਕਰੇਪ ਦਾ ਤੁਹਾਨੂੰ ਸੂਟ ਮਿਲਣਾ ਹੈ ਜੀ। ਜੈਡ ਬਲੈਕ ਕਲਰ ਹੋਏਗਾ ਜੀ, ਸਟੱਫ ਹੋਏਗਾ ਪਿਓਰ ਕਰੇਪ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਵੀ ਡਿਜੀਟਲ ਪ੍ਰਿੰਟ ਮਿਲਣਾ ਜੀ। ਕਾਫੀ ਪਿਆਰਾ ਪ੍ਰਿੰਟ ਹੈ। ਕਲਰ ਹੋਏਗਾ ਜੈਡ ਬਲੈਕ। 3 ਮੀਟਰ ਦੀ ਸ਼ਰਟ ਰਹਿਣ ਵਾਲੀ ਹੈ। ਬ੍ਰਾਂਡ ਹੋਏਗਾ ਆਰਟੈਕਸ, ਸਟੱਫ ਹੋਏਗਾ ਜੀ ਪਿਓਰ ਕਰੇਪ। ਪਿਓਰ ਕਰੇਪ ਦਾ ਤੁਹਾਨੂੰ ਸਟੱਫ ਮਿਲਣਾ ਹੈ ਜੀ। ਸੇਮ ਐਜ਼ ਹੀ ਤੁਹਾਨੂੰ ਮਿਲਣੀ ਹੈ ਬੈਕ ਔਰ ਬਾਜੂ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ, ਇਹ ਵਾਲੀ ਹੋਏਗੀ ਬੈਕ ਜੀ। 600 ਰੁਪਏ ਦੀ ਸ਼ਰਟ ਹੋਏਗੀ, 400 ਰੁਪਏ ਦੀ ਹੋਏਗੀ ਬਾਟਮ ਜੀ। ਜੈਡ ਬਲੈਕ ਕਲਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਜੀ। 400 ਰੁਪਏ ਦੀ ਤੁਸੀਂ ਬਾਟਮ ਲਗਵਾ ਸਕਦੇ ਹੋ ਜੀ। ਐਦਾਂ ਜਿਹੜਾ ਹੈਗਾ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨਾਲ ਤੁਹਾਨੂੰ ਪਿਓਰ ਕਰੇਪ ਦੀ ਹੀ ਜੈਡ ਬਲੈਕ ਕਲਰ ਦੀ ਹੀ ਮਿਲੇਗੀ ਬਾਟਮ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ।
ਹਾਂਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਵਿਸਕੋਸ ਔਰਗੈਂਜ਼ਾ ਦਾ ਆਫ ਵਾਈਟ ਕਲਰ ਦਾ ਪੀਸ ਜਿਹੜਾ ਹੈਗਾ, ਸ਼ਰਟ ਪੀਸ ਤੁਹਾਨੂੰ ਮਿਲੇਗਾ। ਕਾਫੀ ਪਿਆਰਾ ਪੀਸ ਆ। ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਹੈ ਜੀ ਆਫ ਵਾਈਟ ਦੇ ਉੱਪਰ। ਇਹ ਵਾਲਾ ਪ੍ਰਿੰਟ ਜਿਹੜਾ ਤੁਹਾਡੇ ਨੈਕ ਤੱਕ ਆਏਗਾ। ਬ੍ਰਾਂਡ ਰਹੇਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ। ਲਓ ਜੀ, ਮਿਲਣਗੀਆਂ ਜੀ। ਇਹ ਵਾਲੀ ਹੋਏਗੀ ਬੈਕ ਔਰ ਉਹ ਵਾਲੀ ਰਹਿਣੀ ਹੈ ਬਾਜੂ। ਨਾਲ ਤੁਹਾਨੂੰ ਮਿਲਣੀ ਹੈ ਜੀ ਜੈਡ ਬਲੈਕ ਕਲਰ ਦੀ ਕਰੇਪ ਦੀ ਬਾਟਮ, ਔਰਗੈਂਜ਼ਾ ਦੀ ਸ਼ਰਟ ਹੋਏਗੀ ਔਰ ਨਾਲ ਤੁਹਾਨੂੰ ਜੈਡ ਬਲੈਕ ਕਲਰ ਦੀ ਮਿਲਣੀ ਹੈ ਕਰੇਪ ਦੀ ਬਾਟਮ ਹੋਏਗੀ। 400 ਰੁਪਏ ਦੀ ਬਾਟਮ ਹੋਏਗੀ, 600 ਰੁਪਏ ਦੀ ਸ਼ਰਟ ਹੋਏਗੀ ਜੀ। 600 ਰੁਪਏ ਦੀ ਸ਼ਰਟ ਹੋਏਗੀ, 400 ਰੁਪਏ ਦੀ ਬਾਟਮ ਹੋਏਗੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਹਾਂਜੀ, ਨੈਕਸਟ ਤੁਹਾਨੂੰ ਮਿਲੇਗਾ ਜੀ ਮੈਚਿੰਗ ਸੂਟ ਹੋਏਗਾ। ਪਿਓਰ ਕਰੇਪ ਦੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ, ਪਿਓਰ ਕਰੇਪ ਦੀ ਹੋਏਗੀ। ਬ੍ਰਾਂਡ ਰਹੇਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ। ਕਾਫੀ ਪਿਆਰਾ ਪੀਸ ਹੈ ਜੀ। ਕਲਰ ਹੋਏਗਾ ਜੀ ਸਕਾਈ ਬਲੂ। ਘੇਰੇ ਦੇ ਉੱਪਰ ਮਿਲੇਗਾ ਤੁਹਾਨੂੰ ਡਿਜੀਟਲ ਪ੍ਰਿੰਟ ਜੀ ਘੇਰੇ ਦੇ ਉੱਪਰ। ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ ਫਰੰਟ ਦੇ ਉੱਪਰ। ਸੇਮ ਐਜ਼ ਅ ਬੈਕ ਔਰ ਬਾਜੂ ਮਿਲਣਗੀਆਂ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ, ਇਹ ਵਾਲੀ ਹੋਏਗੀ ਬੈਕ। 600 ਰੁਪਏ ਦੀ ਸ਼ਰਟ ਹੋਏਗੀ, 400 ਰੁਪਏ ਦੀ ਬਾਟਮ ਹੋਏਗੀ। ਇਹ ਵਾਲੀ ਬਾਟਮ ਜੋ ਰਹੇਗੀ ਸਿਲਕ ਦੇ ਉੱਪਰ ਹੋਏਗੀ ਜੀ। ਕਰੇਪ ਦੀ ਸ਼ਰਟ ਹੋਏਗੀ, ਸਿਲਕ ਦੀ ਬਾਟਮ ਹੋਏਗੀ। ਸੇਮ ਕਲਰ ਆ ਜਿਹੜਾ ਉਹ ਇਸ ਦੇ ਨਾਲ ਮੈਚ ਹੋ ਰਿਹਾ ਜੀ, ਸੇਮ ਕਲਰ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। 600 ਰੁਪਏ ਦੀ ਸ਼ਰਟ ਹੋਏਗੀ, 400 ਰੁਪਏ ਦੀ ਬਾਟਮ ਹੋਏਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਪੀਸ ਹੋਏਗਾ ਗ੍ਰੀਨ ਕਲਰ ਦਾ। 3 ਮੀਟਰ ਦੀ ਤੁਹਾਨੂੰ ਸ਼ਰਟ ਮਿਲਣੀ ਹੈ, ਪਿਓਰ ਕਰੇਪ ਦੀ ਹੋਏਗੀ। 3 ਮੀਟਰ ਦੀ ਸ਼ਰਟ ਹੋਏਗੀ, ਪਿਓਰ ਕਰੇਪ ਦੀ ਡਿਜ਼ਾਈਨਰ ਸ਼ਰਟ ਹੋਏਗੀ। ਘੇਰੇ ਦੇ ਉੱਪਰ ਡਿਜ਼ਾਈਨ ਤੁਹਾਨੂੰ ਮਿਲਣਾ ਜੀ। ਫਰੰਟ ਦੇ ਉੱਪਰ ਪਲੇਨ ਪੈਨਲ ਹੋਏਗਾ ਜੀ। ਬਾਕੀ ਤੁਹਾਨੂੰ ਡਿਜੀਟਲ ਪ੍ਰਿੰਟ ਦੀ ਸ਼ਰਟ ਮਿਲਣੀ ਹੈ। ਬ੍ਰਾਂਡ ਰਹੇਗਾ ਜੀ ਆਰਟੈਕਸ, ਸੇਮ ਐਜ਼ ਦੀ ਬੈਕ ਔਰ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ, ਇਹ ਵਾਲੀ ਹੋਏਗੀ ਬੈਕ। 3 ਮੀਟਰ ਦੀ ਸ਼ਰਟ ਹੋਏਗੀ ਜੀ, 3 ਮੀਟਰ ਦੀ ਹੀ ਨਾਲ ਤੁਹਾਨੂੰ ਮਿਲੇਗੀ ਬਾਟਮ ਜੀ। 3 ਮੀਟਰ ਦੀ ਹੀ ਨਾਲ ਤੁਹਾਨੂੰ ਬਾਟਮ ਮਿਲਣੀ ਹੈ ਜੀ। 3 ਮੀਟਰ ਦੀ ਸ਼ਰਟ ਹੋਏਗੀ, 400 ਰੁਪਏ ਦੀ ਬਾਟਮ ਹੋਏਗੀ, 600 ਰੁਪਏ ਦੀ ਸ਼ਰਟ ਹੋਏਗੀ। 1000 ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਆ ਉਹ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਮੈਚਿੰਗ ਸੂਟ ਹੋਏਗਾ। ਸਕਿਨ ਕਲਰ ਦੀ ਜਿਹੜੀ ਹੈਗੀ ਤੁਹਾਨੂੰ ਸ਼ਰਟ ਮਿਲਣੀ ਹੈ, ਮਹਿਰੂਨ ਕਲਰ ਦੀ ਹੋਏਗੀ ਬਾਟਮ। ਪਿਓਰ ਕਰੇਪ ਦੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ। ਬ੍ਰਾਂਡ ਰਹੇਗਾ ਆਰਟੈਕਸ, ਸਟੱਫ ਹੋਏਗਾ ਪਿਓਰ ਕਰੇਪ। ਘੇਰੇ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜ਼ਾਈਨ ਮਿਲਣਾ ਹੈ ਜੀ ਇੱਦਾਂ। ਘੇਰੇ ਦੇ ਉੱਪਰ ਵੀ ਡਿਜ਼ਾਈਨਿੰਗ ਮਿਲਣੀ ਹੈ ਕਾਫੀ ਪਿਆਰੀ। ਫਰੰਟ ਦੇ ਉੱਪਰ ਪੈਨਲ ਹੋਏਗਾ ਜੀ। ਕਾਫੀ ਪਿਆਰਾ ਪੀਸ ਹੈ ਜੀ, ਇਹ ਡਿਜ਼ਾਈਨਰ ਪੀਸ ਹੈ। ਬ੍ਰਾਂਡ ਰਹੇਗਾ ਆਰਟੈਕਸ, ਸਟੱਫ ਹੋਏਗਾ ਪਿਓਰ ਕਰੇਪ ਦਾ, ਸੇਮ ਐਜ਼ ਏ ਬੈਕ ਔਰ ਬਾਜੂ ਰਹਿਣੀ ਹੈ ਜੀ।
ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ, ਇਹ ਵਾਲੀ ਹੋਏਗੀ ਬੈਕ। ਨਾਲ ਤੁਹਾਨੂੰ ਮਿਲਣੀ ਹੈ ਮਹਿਰੂਨ ਕਲਰ ਦੀ ਬਾਟਮ ਜੀ। ਮਹਿਰੂਨ ਕਲਰ ਦੀ ਬਾਟਮ ਹੋਏਗੀ, ਸਕਿਨ ਕਲਰ ਦੀ ਸ਼ਰਟ ਹੋਏਗੀ, ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ, ਪਲੇਨ ਹੋਏਗੀ ਬਾਟਮ। 400 ਰੁਪਏ ਦੀ ਬਾਟਮ ਹੋਏਗੀ, 600 ਰੁਪਏ ਦੀ ਸ਼ਰਟ ਹੋਏਗੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਕਲਰ ਦੀ ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਆਫ ਵਾਈਟ ਦੇ ਉੱਪਰ ਤੁਹਾਨੂੰ ਹੌਟ ਪਿੰਕ ਕਲਰ ਦਾ ਪ੍ਰਿੰਟ ਆ ਜਿਹੜਾ ਉਹ ਮਿਲੇਗਾ। ਸਟੱਫ ਹੋਏਗਾ ਜੀ ਪਿਓਰ ਕਰੇਪ ਦਾ, ਪਿਓਰ ਕਰੇਪ ਦਾ ਤੁਹਾਨੂੰ ਸਟੱਫ ਮਿਲਣਾ। 600 ਰੁਪਏ ਦੀ ਸ਼ਰਟ ਹੋਏਗੀ, 400 ਰੁਪਏ ਦੀ ਬਾਟਮ ਹੋਏਗੀ ਜੀ। 400 ਰੁਪਏ ਦੀ ਬਾਟਮ ਹੋਏਗੀ ਜੀ। ਕਲਰ ਦਾ 19-21 ਦਾ ਡਿਫਰੈਂਸ ਹੈਗਾ ਜੀ ਬਾਟਮ ਦਾ ਸ਼ਰਟ ਦੇ ਨਾਲੋਂ। ਸ਼ਰਟ ਦੇ ਨਾਲੋਂ 19-21 ਦਾ ਡਿਫਰੈਂਸ ਹੈ ਜੀ ਬਾਟਮ ਦਾ। ਕਲਰ ਸੇਮ ਹੀ ਹੈ ਜੀ, ਹੌਟ ਪਿੰਕ ਆ, ਬਟ ਕਲਰ ਦਾ 19-21 ਦਾ ਡਿਫਰੈਂਸ ਹੈਗਾ। ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਸਕਿਪ ਕਰਨਾ ਚਾਹੁੰਦੇ ਹੋ ਸਕਿਪ ਕਰ ਸਕਦੇ ਹੋ ਜੀ। 600 ਰੁਪਏ ਦੀ ਸ਼ਰਟ ਹੋਏਗੀ, 400 ਰੁਪਏ ਦੀ ਬਾਟਮ ਹੋਏਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਸੇ ਦੇ ਵਿੱਚ ਹੀ ਤੁਹਾਨੂੰ ਰਸਟ ਕਲਰ ਮਿਲਣਾ ਜੀ। ਰਸਟ ਔਰੇਂਜ ਕਲਰ ਦੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ। ਡਿਜੀਟਲ ਪ੍ਰਿੰਟ ਦੀ ਹੋਏਗੀ, ਪਿਓਰ ਕਰੇਪ ਦੀ ਸ਼ਰਟ ਹੋਏਗੀ, ਬ੍ਰਾਂਡ ਰਹੇਗਾ ਜੀ ਆਰਟੈਕਸ। 600 ਰੁਪਏ ਦੀ ਸ਼ਰਟ ਹੋਏਗੀ ਜੀ, 400 ਰੁਪਏ ਦੀ ਬਾਟਮ ਹੋਏਗੀ ਜੀ। ਇਹ ਜੋ ਬਾਟਮ ਰਹਿਣ ਵਾਲੀ ਹੈ ਮਸਲੀਨ ਸਿਲਕ ਦੀ ਹੋਏਗੀ ਜੀ। ਕਾਫੀ ਪਿਆਰਾ ਸਟੱਫ ਹੈ ਜੀ। ਮਸਲੀਨ ਸਿਲਕ ਦੀ ਤੁਹਾਨੂੰ ਬਾਟਮ ਮਿਲਣੀ ਹੈ ਜੀ। ਕਾਫੀ ਪਿਆਰਾ ਸਟੱਫ ਹੈ ਜੀ। ਸੇਮ ਕਲਰ ਹੈ ਜੀ, ਇਹ ਐਗਜ਼ੈਕਟ ਸ਼ੇਡ ਹੈ ਜੀ, ਇਹ ਐਗਜ਼ੈਕਟ ਸ਼ੇਡ ਹੋਏਗਾ। 600 ਰੁਪਏ ਦੀ ਸ਼ਰਟ ਹੋਏਗੀ, 400 ਰੁਪਏ ਦੀ ਬਾਟਮ ਹੋਏਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਹੈ ਜੀ, ਮਹਿਰੂਨ ਕਲਰ ਦੀ ਤੁਹਾਨੂੰ ਸ਼ਰਟ ਮਿਲਣੀ ਹੈ ਵਿਸਕੋਸ ਔਰਗੈਂਜ਼ਾ ਦੀ। ਇਹਦੇ ਨਾਲ ਦੇ ਕਾਫੀ ਆਪਾਂ ਪਹਿਲਾਂ ਦੁਪੱਟੇ ਵੀ ਜਿਹੜੇ ਹੈਗੇ ਉਹ ਸੇਲ ਕਰ ਚੁੱਕੇ ਹਾਂ ਜੀ। ਇਸੇ ਦੇ ਨਾਲ ਦੇ ਸੀ ਜਿਹੜੇ ਆਪਾਂ ਦੁਪੱਟੇ ਸੇਲ ਕੀਤੇ ਆ। ਜਿਹੜੀ ਭੈਣ ਕੋਲ ਇਹ ਦੁਪੱਟਾ ਗਿਆ, ਜੇਕਰ ਉਹ ਇਹ ਸ਼ਰਟ ਬਾਈ ਕਰਨਾ ਚਾਹੁੰਦੀ ਹੈ ਤਾਂ ਉਹ ਕਰ ਸਕਦੀ ਹੈ ਜੀ। ਕਾਫੀ ਪਿਆਰਾ ਪੀਸ ਹੈ ਜੀ। ਇਦਾਂ ਦਾ ਫਰੰਟ ਦੇ ਉੱਪਰ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਹੈ। ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਸੇਮ ਐਜ਼ ਹੀ ਤੁਹਾਨੂੰ ਇਸ ਦੀ ਬੈਕ ਮਿਲੇਗੀ ਜੀ। ਸੇਮ ਐਜ਼ ਹੀ ਤੁਹਾਨੂੰ ਇਸ ਦੀ ਬੈਕ ਮਿਲਣੀ ਹੈ ਜੀ। ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਆ ਜਿਹੜਾ ਉਹ ਮਿਲੇਗਾ। 600 ਰੁਪਏ ਦੀ ਸ਼ਰਟ ਹੋਏਗੀ, 300 ਰੁਪਏ ਦਾ ਤੁਹਾਨੂੰ ਦੁਪੱਟਾ ਜਿਹੜਾ ਉਹ ਮਿਲ ਜਾਏਗਾ। ਚਿਨੌਨ ਦਾ ਦੁਪੱਟਾ ਹੋਏਗਾ ਜੀ, ਡਾਈ ਕੀਤਾ ਕਰਾਇਆ ਚਿਨੌਨ ਦਾ ਦੁਪੱਟਾ ਹੋਏਗਾ 300 ਰੁਪਏ ਦਾ ਜੀ। ਜੇਕਰ ਲੈਣਾ ਚਾਹੁੰਦੇ ਤਾਂ ਲੈ ਸਕਦੇ ਹੋ, ਜੇਕਰ ਸਕਿਪ ਕਰਨਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਹੋ ਜੀ। ਜੇਕਰ ਤੁਸੀਂ ਬੇਸ ਕਲਰ ਦੀ ਬਾਟਮ ਡਾਈ ਕਰਵਾ ਕੇ ਲੈਣਾ ਚਾਹੁੰਦੇ ਤਾਂ ਤਾਂ ਵੀ ਤੁਸੀਂ ਲੈ ਸਕਦੇ ਹੋ ਜੀ। ਅਸੀਂ ਤੁਹਾਨੂੰ ਡਾਈ ਕਰਕੇ ਬਾਟਮ ਆ ਜਿਹੜੀ ਬੇਸ ਕਲਰ ਦੀ ਲਗਾ ਕੇ ਦੇਵਾਂਗੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਸ਼ਰਟ ਪੀਸ ਹੋਏਗਾ ਪਿਓਰ ਕਰੇਪ ਦਾ ਜੀ, ਬ੍ਰਾਂਡ ਰਹੇਗਾ ਆਰਟੈਕਸ। ਆਫ ਵਾਈਟ ਦੇ ਉੱਪਰ ਤੁਹਾਨੂੰ ਅਨੀਅਨ ਕਲਰ ਮਿਲੇਗਾ ਜੀ। ਆਫ ਵਾਈਟ ਦੇ ਉੱਪਰ ਇਸ ਦਾ ਫਰੰਟ ਰਹਿਣ ਵਾਲਾ ਜੀ। ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਹੈ ਜਿਹੜਾ ਉਹ ਮਿਲੇਗਾ। 3 ਮੀਟਰ ਦੀ ਸ਼ਰਟ ਹੋਏਗੀ ਜੀ, 3 ਮੀਟਰ ਦੀ ਸ਼ਰਟ ਰਹਿਣ ਵਾਲੀ ਆ। ਬ੍ਰਾਂਡ ਹੋਏਗਾ ਆਰਟੈਕਸ, ਸਟਾਫ ਹੋਏਗਾ ਜੀ ਪਿਓਰ ਕਰੇਪ ਦਾ। ਪਿਓਰ ਕਰੇਪ ਦਾ ਤੁਹਾਨੂੰ ਸਟਾਫ ਆ ਜਿਹੜਾ ਉਹ ਮਿਲੇਗਾ। ਸੇਮ ਐਜ਼ ਹੀ ਤੁਹਾਨੂੰ ਮਿਲਣੀ ਹੈ ਜੀ ਬਾਜੂ ਔਰ ਮਿਲੇਗੀ ਜੀ ਬੈਕ। 600 ਰੁਪਏ ਦੀ ਸ਼ਰਟ ਹੋਏਗੀ। ਜੇਕਰ ਤੁਸੀਂ ਬਾਟਮ ਬੇਸ ਕਲਰ ਦੀ ਜਾਂ ਅਨੀਅਨ ਕਲਰ ਦੀ ਡਾਈ ਕਰਵਾ ਕੇ ਲੈਣਾ ਚਾਹੁੰਦੇ ਤਾਂ ਤੁਸੀਂ ਲੈ ਸਕਦੇ ਹੋ, ਅਸੀਂ ਤੁਹਾਨੂੰ ਡਾਈ ਕਰਵਾ ਕੇ ਜਿਹੜੀ ਹੈਗੀ ਉਹ ਬਾਟਮ ਦੇ ਸਕਦੇ ਹਾਂ। ਜੇਕਰ ਤੁਸੀਂ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ। 600 ਰੁਪਏ ਦੇ ਵਿੱਚ ਤੁਹਾਨੂੰ ਕੱਲੀ ਸ਼ਰਟ ਹੈ ਜਿਹੜੀ ਉਹ ਮਿਲ ਜਾਏਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਸੇ ਦੇ ਵਿੱਚ ਹੀ ਜਿਹੜਾ ਪੀਸ ਆਪਾਂ ਦਿਖਾ ਚੁੱਕੇ ਹਾਂ, ਸੇਮ ਤੁਹਾਨੂੰ ਇਸੇ ਦੇ ਵਿੱਚ ਇੱਕ ਕਲਰ ਹੋਰ ਮਿਲੇਗਾ ਜੀ, ਗ੍ਰੀਨ ਕਲਰ। ਜੇਕਰ ਤੁਸੀਂ ਡਾਈ ਕਰਵਾ ਕੇ ਲੈਣਾ ਚਾਹੁੰਦੇ ਹੋ ਤਾਂ ਬੇਸ ਕਲਰ ਦੀ ਬਾਟਮ ਤਾਂ ਤੁਸੀਂ ਲੈ ਸਕਦੇ ਹੋ ਜੀ। ਕਲਰ ਜੋ ਰਹੇਗਾ ਜੀ ਇਸ ਦੇ ਵਿੱਚ ਗ੍ਰੀਨ ਕਲਰ ਤੁਹਾਨੂੰ ਮਿਲਣਾ ਹੈ ਜੀ। ਬ੍ਰਾਂਡ ਰਹੇਗਾ ਆਰਟੈਕਸ, ਸਟਾਫ ਹੋਏਗਾ ਜੀ ਪਿਓਰ ਕਰੇਪ ਦਾ। ਸੇਮ ਐਜ਼ ਹੀ ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ ਜੀ। ਇਹ ਵਾਲੀ ਹੋਏਗੀ ਬੈਕ। ਜੇਕਰ ਤੁਸੀਂ ਰੈੱਡ ਕਲਰ ਦੀ ਬਾਟਮ ਇਹਦੇ ਨਾਲ ਲਗਵਾਉਣਾ ਚਾਹੁੰਦੇ ਹੋ ਫਲਾਵਰ ਨਾਲ ਮੈਚ ਕਰਦੀ, ਤਾਂ ਅਸੀਂ ਤੁਹਾਨੂੰ 400 ਰੁਪਏ ਦੇ ਵਿੱਚ ਉਹ ਬਾਟਮ ਰੈਡਿਸ਼ ਮਹਿਰੂਨ ਕਲਰ ਦੀ ਲਾ ਕੇ ਆ ਜਿਹੜੀ ਉਹ ਦੇ ਸਕਦੇ ਆ। ਨਾਲ ਤੁਹਾਨੂੰ ਐਕਸਟਰਾ ਜਿਹੜੀਆਂ ਦੀਆਂ ਬਾਜੂ ਵੀ ਉਹ ਮਿਲਣਗੀਆਂ ਜੀ, ਬਾਜੂ ਐਕਸਟਰਾ ਹੋਣਗੀਆਂ। ਲਓ ਜੀ, ਐਕਸਟਰਾ ਬਾਜੂ ਮਿਲਣਗੀਆਂ ਜੀ। ਜੇਕਰ ਤੁਸੀਂ ਰੈਡਿਸ਼ ਮਹਿਰੂਨ ਕਲਰ ਦੀ ਬਾਟਮ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਲਗਵਾ ਸਕਦੇ ਹੋ ਜੀ। ਲਓ ਜੀ, ਉਹ ਬਾਟਮ ਜਿਹੜੀ ਹੈਗੀ ਤੁਹਾਨੂੰ 400 ਰੁਪਏ ਦੀ ਬਾਟਮ ਆ ਜਿਹੜੀ ਉਹ ਮਿਲ ਜਾਏਗੀ। 600 ਰੁਪਏ ਦੀ ਸ਼ਰਟ ਹੋਏਗੀ ਜੀ, 400 ਰੁਪਏ ਦੀ ਬਾਟਮ ਹੋਏਗੀ ਜੀ। ਜੇਕਰ ਤੁਸੀਂ ਬੇਸ ਕਲਰ ਦੀ ਡਾਈ ਕਰਵਾ ਕੇ ਲੈਣਾ ਚਾਹੁੰਦੇ ਹੋ, ਉੱਦਾਂ ਲੈ ਸਕਦੇ ਹੋ। ਜੇਕਰ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਪੀਸ ਹੋਏਗਾ। ਇਹ ਪੀਸ ਵੀ ਜੋ ਰਹੇਗਾ ਪਿਓਰ ਕਰੇਪ ਦੇ ਉੱਪਰ ਹੋਏਗਾ, ਡਿਜੀਟਲ ਪ੍ਰਿੰਟ ਦਾ ਹੋਏਗਾ ਜੀ। ਪਿਓਰ ਕਰੇਪ ਦਾ ਡਿਜੀਟਲ ਪ੍ਰਿੰਟ ਦਾ ਹੋਏਗਾ। ਕਲਰ ਹੋਏਗਾ ਫਰੋਜੀ ਜੀ, ਫਰੋਜੀ ਕਲਰ ਤੁਹਾਨੂੰ ਮਿਲਣਾ ਜੀ। ਡਿਜੀਟਲ ਪ੍ਰਿੰਟ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਬ੍ਰਾਂਡ ਰਹੇਗਾ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ। ਸੇਮ ਐਜ਼ I back ਔਰ ਬਾਜੂ ਰਹਿਣਗੀਆਂ ਜੀ, ਸੇਮ ਐਜ਼ I back ਔਰ ਬਾਜੂ ਰਹਿਣਗੀਆਂ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ, ਇਹ ਵਾਲੀ ਹੋਏਗੀ ਬੈਕ। 600 ਰੁਪਏ ਦੀ ਸ਼ਰਟ ਹੋਏਗੀ ਜੀ, 400 ਰੁਪਏ ਦੀ ਬਾਟਮ ਹੋਏਗੀ, 600 ਰੁਪਏ ਦੀ ਸ਼ਰਟ ਹੋਏਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ। ਜੇਕਰ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਕੱਲੀ ਕਰ ਸਕਦੇ ਹੋ। ਮੈਚਿੰਗ ਬਾਈ ਕਰਨਾ ਚਾਹੁੰਦੇ ਹੋ, ਮੈਚਿੰਗ ਕਰ ਸਕਦੇ ਹੋ। ਜੇਕਰ ਤੁਸੀਂ ਬੇਸ ਕਲਰ ਦੀ ਡਾਈ ਕਰਵਾ ਕੇ ਬਾਟਮ ਲਗਵਾਉਣਾ ਚਾਹੁੰਦੇ ਹੋ, ਤੁਸੀਂ ਉੱਦਾਂ ਵੀ ਲਗਵਾ ਸਕਦੇ ਹੋ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ।
ਨੈਕਸਟ ਤੁਹਾਨੂੰ ਮਿਲੇਗਾ ਜੀ ਬਰਬਰੀ ਦਾ ਕੰਪਲੀਟ ਸੂਟ ਹੋਏਗਾ ਜੀ। ਸ਼ਰਟ ਮਿਲਣੀ ਹੈ ਜੀ, ਡਿਜੀਟਲ ਪ੍ਰਿੰਟ ਦੀ ਤੁਹਾਨੂੰ ਮਿਲੇਗੀ ਸ਼ਰਟ, 2.5 ਮੀਟਰ ਦੀ ਹੋਏਗੀ ਜੀ। 2.5 ਮੀਟਰ ਦੀ ਸ਼ਰਟ ਤੁਹਾਨੂੰ ਮਿਲਣੀ ਹੈ ਜੀ। ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ। ਇਹ ਵਾਲੀ ਹੋਏਗੀ ਬਾਟਮ ਜੀ। ਇਹ ਵਾਲੀ ਜਿਹੜੀ ਬਾਟਮ ਹੈਗੀ ਹੈ ਜੀ, ਇਹ 3 ਮੀਟਰ ਦੀ ਬਾਟਮ ਹੈ ਜੀ। 3 ਮੀਟਰ ਦੀ ਬਾਟਮ ਹੈ ਮਸਲੀਨ ਦੀ ਜੀ। ਮਸਲੀਨ ਦੀ ਬਾਟਮ ਹੋਏਗੀ ਜੀ 3 ਮੀਟਰ ਦੀ ਤੇ ਨਾਲ ਤੁਹਾਨੂੰ ਮਿਲਣਾ ਜੀ ਦੁਪੱਟਾ, ਬਰਬਰੀ ਦਾ ਦੁਪੱਟਾ ਹੋਏਗਾ ਜੀ। ਖੁੱਲਾ ਡੁੱਲਾ ਦੁਪੱਟਾ, ਪ੍ਰੋਪਰ ਫਿਨਿਸ਼ਿੰਗ ਤੁਹਾਨੂੰ ਲੱਗੀ ਮਿਲੇਗੀ ਜੀ ਦੁਪੱਟੇ ਦੇ ਉੱਪਰ। ਪ੍ਰੋਪਰ ਫਿਨਿਸ਼ਿੰਗ ਪੱਟੀ ਜਿਹੜੀ ਤੁਹਾਨੂੰ ਦੁਪੱਟੇ ਦੇ ਉੱਪਰ ਲੱਗੀ ਹੋਈ ਮਿਲਣੀ ਹੈ। ਕਾਫੀ ਪਿਆਰਾ ਪੀਸ ਹੈਗਾ ਜੀ, ਕਾਫੀ ਪਿਆਰਾ ਸੂਟ ਹੈ ਜੀ। ਬ੍ਰਾਂਡ ਰਹੇਗਾ ਆਰਟੈਕਸ। ਇੰਨੀ ਕਿ ਜ਼ਿਆਦਾ ਸੌਫਟ ਬਰਬਰੀ ਹੈ ਕਿ ਪਤਾ ਹੀ ਨਹੀਂ ਲੱਗ ਰਿਹਾ ਹੈਗਾ ਕਿ ਇਹ ਬਰਬਰੀ ਆ। ਬਹੁਤ ਸੋਹਣਾ ਸਟੱਫ ਆ, light weight and soft stuff ਹੈਗਾ ਜੀ, ਬਿਲਕੁਲ ਚੁਭਣ ਵਾਲਾ ਨਹੀਂ ਹੈਗਾ ਜੀ। ਕਾਫੀ ਪਿਆਰਾ ਸੂਟ ਆ ਜਿਹੜਾ ਇਹ ਤੁਹਾਨੂੰ ਮਿਲ ਜਾਣਾ ਜੀ। ਇਸ ਦਾ ਜੋ ਪ੍ਰਾਈਸ ਹੋਏਗਾ 1600 ਰੁਪਏ ਜੀ। 1600 ਰੁਪਏ ਦੇ ਵਿੱਚ ਜਿਹੜਾ ਸੂਟ ਹੈ ਇਹ ਤੁਹਾਨੂੰ ਮਿਲ ਜਾਏਗਾ ਜੀ। ਸਕਾਈ ਬਲੂ ਕਲਰ ਦਾ ਹੋਏਗਾ ਜੀ ਇਸ ਦਾ। ਕਾਫੀ ਪਿਆਰਾ ਪੀਸ ਹੈ, 2.5 ਮੀਟਰ ਦੀ ਸ਼ਰਟ, 3 ਮੀਟਰ ਦੀ ਬਾਟਮ ਔਰ ਨਾਲ ਤੁਹਾਨੂੰ ਮਿਲੇਗਾ ਜੀ ਦੁਪੱਟਾ। ਕਾਫੀ ਪਿਆਰਾ ਪੀਸ ਹੈਗਾ, 1600 ਰੁਪਏ ਦੇ ਵਿੱਚ ਇਹ ਸੂਟ ਆ ਜਿਹੜਾ ਤੁਹਾਨੂੰ ਮਿਲ ਜਾਏਗਾ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ, ਬੁਕਿੰਗ ਆ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਜਿਹੜੀਆਂ ਭੈਣਾਂ ਸਾਡੇ ਚੈਨਲ ਦੇ ਉੱਪਰ ਪਹਿਲੀ ਵਾਰ ਆਈਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਸਾਡੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।